ਬਾਈ ਜੇ ਤੁਹਾਨੂੰ ਬਵਾਸੀਰ, ਡਾਇਲਸਿਸ ਜਾਂ ਟੀ ਬੀ ਦੀ ਬਿਮਾਰੀ ਹੈ ਭਿਆਨਕ, ਤਾਂ ਅੱਜ ਆਪਾਂ ਤੁਹਾਨੂੰ ਇੱਕ ਵੈਦ ਕੋਲ ਲੈ ਕੇ ਚੱਲੇ ਹਾਂ ਜਿਹਦੇ ਕੋਲ ਦੇਸੀ ਦਵਾਈਆਂ ਮਿਲਦੀਆਂ ਨੇ, 100% ਉਹਦਾ ਪੱਕਾ ਰਿਜ਼ਲਟ ਹੈਗਾ। ਆਪਾਂ ਗੱਲਬਾਤ ਕਰਦੇ ਹਾਂ ਬਾਪੂ ਜੀ ਨਾਲ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਰ।
ਆਪਣੇ ਲਵੇ ਕਿਹੜੀਆਂ ਕਿਹੜੀਆਂ ਦਵਾਈਆਂ ਮਿਲਦੀਆਂ ਨੇ ਜੀ?
ਆਪਣੇ ਕੋਲੇ ਦਵਾਈ ਮਿਲਦੀ ਹੈ ਜੀ ਟੀ ਬੀ ਦੀ।
ਹਾਂਜੀ।
ਜੇ ਬੰਦਾ ਚੁਕਾ ਵੀ ਦਿੱਤਾ, ਦਵਾਈ ਬੰਨ ਨਾਲ ਖਾ ਲੇ, ਟੀ ਬੀ ਵਾਲਾ ਬੰਦਾ ਬਿਲਕੁਲ ਸੈੱਟ ਹੋਊਗਾ ਜੇ ਡਾਕਟਰਾਂ ਨੇ ਵੀ ਜਵਾਬ ਦਿੱਤਾ।
ਹਾਂਜੀ, ਠੀਕ ਹੈ ਜੀ। ਤੇ ਬਵਾਸੀਰ ਦੀ ਦਵਾਈ?
ਬਵਾਸੀਰ ਦੀ ਦਵਾਈ 100% ਪੱਕਾ ਇਲਾਜ ਹੈ। ਜੇ ਉਹ ਬੰਦਾ ਸਮਝ ਲੈ ਬੰਨ ਨਾਲ ਦਵਾਈ ਖਾਊਗਾ, 2 ਦਿਨ ਇਹਦੀ ਖਵਾਉਣੀ ਹੈ ਆਪਣੇ ਬਵਾਸੀਰ ਦੀ, 8 ਦਿਨ ਖਵਾਉਣੀ ਆ, 10 ਦਿਨ ਖਵਾਉਣੀ ਆ ਸਮਝ ਲੈ ਭਗੰਦਰ ਦੀ, ਜੇ ਬੰਨ ਰੱਖੂ ਬੰਦਾ।
ਹਾਂਜੀ, ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਇੱਕ ਜਿਹੜਾ ਗੁਰਦਿਆਂ 'ਚ ਪਾਣੀ ਭਰਦਾ ਬੰਦੇ ਦੇ, ਦਵਾਈ ਲੈ ਜੇ, ਜਦੋਂ ਕਿਹੜਾ ਕਢਾ ਕੇ ਲਿਆਉਂਦਾ, ਦਵਾਈ ਲੈ ਜੇ, ਪੈਸੇ ਦੂਜੇ ਠੀਕ ਹੋ ਗਿਆ ਦੁਬਾਰੇ ਉਹਦੇ ਦਵਾਈ ਲੈਣਾ ਪਵੇ ਉਹਦੇ ਦੇ ਕੇ ਜਾਵੇ। ਪਹਿਲਾਂ ਪੈਸੇ ਵੀ ਲੈਣਾ ਸਾਨੂੰ ਲੋੜ ਨਾ, ਟੀ ਬੀ ਵਾਲਿਆਂ ਦੀ ਪਹਿਲਾਂ ਲੋੜ ਹੈ।
ਠੀਕ ਹੈ ਜੀ। ਤੇ ਬਾਈ ਤੁਸੀਂ ਇਹ ਦਵਾਈ ਘਰ ਬੈਠੇ ਵੀ ਮੰਗਾ ਸਕਦੇ ਹੋ। ਬਾਪੂ ਜੀ ਹੋਰਾਂ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਛਾਜਲੀ ਪਿੰਡ ਦੇ ਵਿੱਚ ਖੜਿਆ, ਸੁਨਾਮ ਦੇ ਲਵੇ ਛਾਜਲੀ ਪੈਂਦਾ, ਭਾਗੂ ਦਾ ਪਿੰਡ ਮਾਲਦਾਰ ਛੜੇ ਵਾਲਾ ਤੁਸੀਂ ਸਾਰੇ ਜਾਣੇ ਜਾਣਦੇ ਹੋ। ਪੂਨੀਆ ਪੱਤੀ ਦੇ ਵਿੱਚ ਖੜਿਆ। ਜਿਹਨੇ ਵੀ ਦਵਾਈ ਮੰਗਾਉਣੀ ਆ ਬਈ ਘਰ ਬੈਠੇ ਮੰਗਾ ਸਕਦਾ ਗਾ। ਨੰਬਰ ਸਕਰੀਨ ਦੇ ਉੱਪਰ ਚੱਲ ਰਹੇ ਨੇ, ਤਾਂ ਜਿਹੜੇ ਜਿਹੜੇ ਪਹੁੰਚ ਸਕਦੇ ਨੇ ਬਾਪੂ ਜੀ ਲਵੇ ਆ ਕੇ ਜ਼ਰੂਰ ਪਹੁੰਚੋ, ਪਿੰਡ ਛਾਜਲੀ। ਸਤਿ ਸ਼੍ਰੀ ਅਕਾਲ ਜੀ।